ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਪੂਰੇ ਵਰਲਡ ਦਾ? Thank you ਸ਼ੋਕੋ ਟੈਕਨੋਲੋਜੀ ਮੈਂ ਜਰਮਨੀ ਤੋਂ ਕਰਦਾ, ਅਰਬ ਦਾ, ਆਪਣੇ America, New Zealand, Canada, Germany ਦਾ, ਪੂਰੇ ਯੂਰਪ ਦਾ, ਇੰਗਲੈਂਡ ਦਾ thank you ਕਰਦਾ ਜੀ। ਤੇ ਤੁਸੀਂ ਸਹੀ ਸਲਾਮਤ ਹੋ ਸਾਰੇ ਜਾਣੇ, ਠੀਕ ਹੈ? Thank you ਕਰਦਾ ਮੈਂ ਤੁਹਾਡਾ। ਤੇ ਮੈਂ ਇੱਕ ਵੀਡੀਓ ਦੇਖੀ ਯਾਰ, ਪਿਛਲੇ ਹਫਤੇ ਆਈ ਹੈ ਵੀਡੀਓ, ਪਾਕਿਸਤਾਨ ਦੀ ਹੈ। ਜਾਣੀ ਕਿ ਬਹੁਤ ਦਿਲ ਨੂੰ ਦੁੱਖ ਹੁੰਦਾ, ਸਾਰਿਆਂ ਨੂੰ ਹੁੰਦਾ ਇਸ ਵੀਡੀਓ ਦਾ ਦੇਖ ਕੇ। ਜਾਣੀ ਕਿ ਪਹਿਲੀ ਵਾਰੀ ਵੀਡੀਓ ਦੇਖੀ ਹੈ ਇਹੋ ਜਿਹੀ ਘਿਨਾਉਣੀ ਹਰਕਤ ਜੋ ਹੋਈ ਹੈ ਪਾਕਿਸਤਾਨ ਦੇ ਵਿੱਚ। ਤੇ ਆਪਣੇ ਐਨ ਆਰ I sister ਸੀਗੀ, ਇੱਧਰੋਂ ਖਰੇ ਅਮਰੀਕਾ ਤੋਂ ਗਈ, ਪਤਾ ਨਹੀਂ ਬਾਹਰੋਂ ਗਈ ਆ, ਤੇ ਉਹ ਜਾਣੀ ਕਿ ਉਹ ਉੱਥੇ ਕੋਈ ਡਾਕਟਰੀ ਦੀ ਉਹਨੂੰ ਪ੍ਰੋਬਲਮ ਸੀਗੀ ਤੇ ਤਾਂ ਜਾਣਾ ਪਿਆ। ਤੇ ਉਹਦੀ ਜਿਹੜੀ ਹੈ ਨਾ ਕੋਈ ਭੂਆ ਲੱਗਦੀ ਆ, ਸੱਸ ਵੀ, ਭੂਆ ਵੀ ਆ, ਨਨਾਣ ਵੀ ਆ, ਦੋ ਤੀਵੀਆਂ ਸੀਗੀਆਂ, ਰਲ ਕੇ ਉਹਦਾ ਮਰਡਰ ਕੀਤਾ। ਮਰਡਰ ਇਸ ਤਰ੍ਹਾਂ ਕੀਤਾ, ਮੈਂ ਜ਼ਿੰਦਗੀ ਵਿੱਚ ਮਰਡਰ ਨਹੀਂ ਇੱਦਾਂ ਦੇ ਹੁੰਦੇ ਦੇਖੇ ਤੇ ਨਾ ਹੀ ਤੁਸੀਂ ਦੇਖੇ ਹੋਣੇ ਆ। ਐਡੀਆਂ ਜ਼ਾਲਮ ਔਰਤਾਂ, ਹਰਾਮ ਦੀਆਂ ਸਾਲੀਆਂ ਇਹ, ਐਡੇ ਐਡੇ ਜਿਗਰੇ ਇਹਨਾਂ ਦੇ। ਉਹ ਉਹਦਾ ਬੱਚਾ ਵੀ ਛੋਟਾ ਜਿਹਾ ਸੀ ਤੇ ਨਾਲ ਗਿਆ, ਤੇ ਉਹਦਾ ਰਾਤ ਨੂੰ ਮਰਡਰ ਕਰਨ ਲੱਗੇ ਤਾਂ ਬੱਚਾ ਉੱਠ ਖੜਿਆ ਤੇ ਪਹਿਲਾਂ ਨਸ਼ੀਲੀ ਦਵਾਈ ਖਿਲਾਈ ਉਹਨੂੰ। ਤੇ ਉਹ ਇੱਕ ਬੰਦਾ ਵੀ ਸੀ ਨਾਲ, ਪਿਛਲੇ ਪਾਸੇ ਦੀ ਆਇਆ, ਬੈਕ ਸਾਈਡ ਦੀ, ਵੀ ਮੂਹਰੇ ਕੈਮਰੇ ਲੱਗੇ ਹੋਏ ਆ, ਇੱਥੇ ਮੇਰੀ ਪਿੱਕ ਨਾ ਆ ਜਾਵੇ। ਉਹਦਾ ਜਾਣੀ ਕਿ ਉਹ ਜਨਾਨੀ, ਮ- ਬੱਚਾ ਉੱਠਣ ਕਰਕੇ ਹੈ ਨਾ, ਉਹ ਜਨਾਨੀ ਵੀ ਰੋਂਦਾ ਸੀ, ਉੱਠਿਆ ਤੇ ਉਹਨੂੰ ਦੁੱਧ ਦੁੱਧ ਪਿਲਾਇਆ ਤੇ ਉਹ ਫੇਰ ਪੈ ਗਈ। ਫੇਰ ਇਹਨਾਂ ਨੇ ਉਹਦੇ ਬਾਅਦ ਦੇ ਵਿੱਚ ਖਰਿਆ ਨਸ਼ੀਲੀ ਚੀਜ਼ ਦਿੱਤੀ ਹੈ ਤੇ ਨਸ਼ੀਲੀ ਚੀਜ਼ ਦੇ ਕੇ ਉਹ ਨੀਂਦ ਵਿੱਚ ਚਲੇ ਗਈ ਤੇ ਉਹਦਾ ਜਾਣੀ ਕਿ ਇਹਨਾਂ ਨੇ ਐਡਾ ਬੇਰਹਿਮੀ ਦੇ ਨਾਲ ਕਤਲ ਕੀਤਾ ਇਹਨਾਂ ਉਹ ਔਰਤਾਂ ਨੇ। ਦੇਖੋ ਔਰਤਾਂ ਦੇ ਜਿਗਰੇ। ਹੂੰ ਓਏ ਹੋਏ ਹੋਏ, ਉਹਦੇ ਕੱਲੇ ਕੱਲੇ ਅੰਗ ਕੱਟੇ ਗਏ, ਉਹਦਾ ਸਿਰ ਵੱਢਿਆ ਗਿਆ, ਉਹਦਾ ਉੱਤੇ ਛੱਤ ਉੱਤੇ ਸਿਰ ਆਪਣੇ ਤੰਦੂਰ ਦੇ ਵਿੱਚ ਉਹਨੂੰ ਉਹਦੇ ਜਾਲਿਆ ਵੀ ਇਹਦੀ ਪਹਿਚਾਣ ਨਾ ਹੋਵੇ। ਫਿਰ ਦਰਿਆ ਦੇ ਵਿੱਚ ਬੋਰੀ ਦੇ ਵਿੱਚ ਪਾ ਕੇ ਸੁੱਟ ਕੇ ਆਏ। ਉਹ ਬੰਦੇ ਨੂੰ ਨਾਲ ਪੈਸੇ ਦਿੱਤੇ, ਉਹ ਵੀ ਨਾਲ ਹੀ ਸੀਗਾ, ਉਹ ਵੀ ਇਹਨਾਂ ਦਾ ਰਿਸ਼ਤੇਦਾਰਾਂ ਵਿੱਚੋਂ ਹੀ ਸੀ। ਤੇ ਦਰਿਆ ਦੇ ਵਿੱਚੋਂ ਫਿਰ ਉਹਦੇ ਜਿਹੜਾ ਆਪਣੇ ਹੋਰ ਰਿਸ਼ਤੇਦਾਰ ਸੀ, ਖਰੇ ਪੇ ਸੀ ਕੁੜੀ ਦਾ, ਉਹਨੇ ਫੋਨ ਕੀਤਾ ਵੀ ਕੁੜੀ ਸਾਡੀ ਇੱਥੇ ਆ, ਵੀ ਅਸੀਂ ਮਿਲਣ ਆਉਣਾ। ਤੇ ਉਹ ਕਹਿੰਦੀ ਉਹ ਕਿਤੇ ਫਰੈਂਡ ਨਾਲ ਭੱਜ ਗਈ ਆ, ਕਿਤੇ ਇੱਦਾਂ ਚਲੇ ਗਈ ਆ, ਦੱਸਣ ਨਾ ਉਹਨਾਂ ਨੂੰ। ਤੇ ਉਹਨੇ ਪੁਲਿਸ ਕਾਲ ਕੀਤੀ, ਪੁਲਿਸ ਆਈ ਆ, ਸਰਚ ਕੀਤੀ ਆ ਤੇ ਦਰਿਆ ਦੇ ਵਿੱਚੋਂ ਬੋਰੀ ਦੇ ਵਿੱਚ ਬੰਦ ਕੀਤੀ, ਉਹ ਛੋਟੇ ਛੋਟੇ ਟੁਕੜੇ ਕਰਕੇ ਜਾਲ ਕੇ। ਐਡੇ ਦਿਲ ਇਹਨਾਂ ਦੇ, ਉਹ ਵੀ ਔਰਤਾਂ ਦੇ। ਹੂੰ ਉਹ ਇਹੋ ਜਿਹੀਆਂ ਔਰਤਾਂ, ਦੱਸੋ, ਬੰਦੇ ਦਾ ਮਰਡਰ ਮੈਂ ਕਰਦੇ ਦੇਖੇ ਨੇ, ਔਰਤਾਂ ਵੀ ਬਹੁਤ ਨੇ। ਔਰ ਇਹੋ ਜਿਹੀ ਘਿਨਾਉਣੀ ਹਰਕਤ ਕੀਤੀ ਉਸ ਮਾਸੂਮ ਦੇ ਨਾਲ, ਅਮਰੀਕਾ ਤੋਂ ਗਈ ਹੈ, ਤੁਸੀਂ ਉਹਨੂੰ ਡਾਈਵੋਰਸ ਦੇਣਾ ਨਹੀਂ, ਕੋਈ ਫਿੱਟ ਕਹਾਣੀ ਬੈਠਦੀ ਉਹਨੂੰ, ਕੋਈ ਬੈਠ ਕੇ ਗੱਲ ਕਰ ਲਓ ਯਾਰ, ਆਹ ਕੰਮ ਨਾ ਨਾ ਕਰੋ ਤੁਸੀਂ। ਹੁਣ ਉਹ ਵੀ ਔਰਤਾਂ ਤੇ ਤੁਸੀਂ ਆਹ ਕੰਮ ਕਰਦੇ ਆ, ਔਰਤ ਹੋ ਕੇ।
ਮੈਂ ਜਾਣੀ ਕਿ ਜ਼ਿੰਦਗੀ ਵਿੱਚ ਇਹ ਕੰਮ ਨਹੀਂ ਹੁੰਦਾ ਦੇਖਿਆ। ਮੇਰਾ ਜੀਅ ਕਰਦਾ ਹੈ ਨਾ, ਜੇ ਕੋਈ ਪਾਕਿਸਤਾਨ ਦੇ ਵਿੱਚ ਗੈਰਤ ਜਾਂ ਜਾਗਦੀ ਕਿਸੇ ਬੰਦੇ ਦੀ, ਇਹੋ ਜਿਹੀਆਂ ਔਰਤਾਂ ਨੂੰ ਤਾਂ ਸਾਲੀਆਂ ਨੂੰ ਨੰਗੀਆਂ ਕਰਕੇ ਹੈ ਨਾ, ਪਹਿਲਾਂ ਤਾਂ ਮੂੰਹ ਕਾਲੇ ਕਰਕੇ ਇਹਨਾਂ ਨੂੰ ਘੁਮਾਵੇ ਪੂਰੇ ਪਿੰਡ ਦੇ ਵਿੱਚ, ਫਿਰ ਸਾਲੀ ਗੋਲੀ ਮਾਰੀ ਜਾਵੇ ਸਿੱਧੀ। ਕਿ ਕਿੰਨੀਆਂ ਕੁ ਗੋਲੀਆਂ ਮਾਰੋ, ਪੂਰੇ ਦਾ ਪੂਰਾ ਬਰਸਟ ਇਹਨਾਂ ਦੇ ਵਿੱਚ ਤੁੰਨਿਆ ਜਾਵੇ, ਫਿਰ ਠੀਕ ਹੈ। ਮੇਰਾ ਤਾਂ ਜੀਅ ਕਰਦਾ ਵੀ ਇਨਾਮ ਰੱਖਾਂ ਪੂਰਾ ਟਿਕਾ ਕੇ, ਦਸ ਪੰਦਰਾਂ ਲੱਖ ਰੁਪਏ ਦਾ ਕੋਈ ਗੱਲ ਨਹੀਂ, ਪਰ ਇਹਨਾਂ ਦੀ ਸਜ਼ਾ ਸਾਲੀ ਇੱਦਾਂ ਦੀ ਹੋਣੀ ਚਾਹੀਦੀ ਹੈ। ਦੱਸੋ, ਉਹਦਾ ਹਸਬੈਂਡ ਵੀ ਰੋ ਰਿਹਾ ਕਬਰ ਦੇ ਉੱਤੇ ਆਣ ਕੇ ਵੀ ਮੇਰੀ ਵਾਈਫ ਦੇ ਨਾਲ ਆਹ ਕੰਮ ਕੀਤਾ, ਮਾਸੂਮ ਵਾਈਫ ਉਹਦੀ, ਮਾਸੂਮ ਬੱਚਾ। ਆਹ ਹਰਕਤਾਂ ਇੱਥੇ ਹੋ ਰਹੀਆਂ ਨੇ ਇੱਦਾਂ ਦੀਆਂ ਕੰਟਰੀਆਂ ਦੇ ਵਿੱਚ। ਤਿੰਨ ਤਿੰਨ ਵਾਰੀ, ਪੰਜ ਪੰਜ ਵਾਰੀ ਨਮਾਜ਼ ਪੜ੍ਹਨ ਵਾਲੀਆਂ ਔਰਤਾਂ ਹੈ, ਅੱਲਾ ਦਾ ਨਾਂ ਲੈਂਦੀਆਂ ਨੇ ਅਤੇ ਕੰਮ ਦੇਖੋ ਆਹ ਕਰਦੀਆਂ ਨੇ। ਕੀ ਇਹਨਾਂ ਦੀਆਂ ਨਮਾਜ਼ਾਂ ਜਿਹੜੀਆਂ ਉਹ ਅੱਲਾ ਇਹਨਾਂ ਦੀਆਂ ਸਵੀਕਾਰ ਕਰ ਲਊਗਾ? ਹਾਂ, ਦਿਲ ਸਾਲਿਆਂ ਦੇ ਬੇਈਮਾਨ ਹੈ। ਰੋ ਰਹੀ ਆ, ਅੱਲਾ ਮੈਨੂੰ ਮਾਫ ਕਰ ਦੇ, ਮੇਰੇ ਕੋਲ ਗਲਤੀ ਹੋ ਗਈ, ਹਾਏ ਅੱਲਾ ਮੈਨੂੰ ਮਾਫ ਕਰ ਦੇ, ਮੇਰੇ ਤੋਂ ਗਲਤੀ ਹੋ ਗਈ, ਰੋ ਰਹੀ ਹੈ। ਪਹਿਲਾਂ ਇਹਨੂੰ ਚੇਤਾ ਨਹੀਂ ਸੀਗਾ ਵੀ ਆਹ ਕੰਮ ਹੋਣਾ, ਮੈਂ ਫੜੀ ਜਾਣਾ। ਕਦੋਂ ਤਾਂ ਜਿੱਥੇ ਮਰਜ਼ੀ ਕਰ ਲਓ ਬੰਦਾ ਫੜਿਆ ਜਾਂਦਾ। ਅੱਜ ਕੱਲ੍ਹ ਟੈਕਨੀਕ ਹੀ ਇੰਨੀ ਹਾਈ ਹੈ, ਜੋ ਮਰਜ਼ੀ ਕਰ ਲਓ ਤੁਸੀਂ ਫੜ ਹੋ ਜਾਣਾ। ਪੁਲਿਸ ਚਾਹੇ ਤਾਂ ਤੁਹਾਨੂੰ ਛੱਡਦੀ ਨਹੀਂ, ਫੜ ਲੈਂਦੀ ਆ। ਜਿਹੜੇ ਮਰਜ਼ੀ ਤੁਸੀਂ ਆਈਡੀਆ ਲਾ ਲਓ, ਪੁਰਾਣੇ ਦੇਸੀ ਜਿੱਦਾਂ ਦਾਰੂ ਵਿੱਚ ਚੀਜ਼ਾਂ ਦੇ ਦੂਗੇ, ਮਾਰਦੇ, ਉਹ ਗੱਲਾਂ ਨਹੀਂ ਚੱਲਦੀਆਂ, ਠੀਕ ਹੈ। ਇਹਨਾਂ ਦੇ ਪਾਕਿਸਤਾਨ ਦੇ ਵਿੱਚ ਤਾਂ ਜ਼ਿਆਦਾ ਲਾਗ ਡਾਟ ਹੈ, ਦੁਸ਼ਮਣੀਆਂ ਜ਼ਿਆਦਾ ਨੇ, ਹੈਂ। ਆਹ ਕੰਮ ਹੁੰਦਾ ਦੇਖਿਆ ਅਤੇ ਫਿਰ ਉਹ ਮਾਫੀਆਂ ਮੰਗਦੀ ਆ। ਇਹੋ ਜਿਹੀਆਂ ਔਰਤਾਂ ਮਾਫੀ ਦੇ ਕਾਬਲ ਹੀ ਹੈ ਨਹੀਂ ਗੀ। ਇਹੋ ਜਿਹੀਆਂ ਔਰਤਾਂ ਨੂੰ ਜੇਲ੍ਹ ਦੇ ਵਿੱਚ ਵੀ ਸਜ਼ਾ ਹੋਣੀ ਚਾਹੀਦੀ ਹੈ। ਮੈਂ ਤਾਂ ਕਹਿੰਦਾ ਜਿਹੜਾ ਕ੍ਰਾਈਮ ਕਰਦਾ ਬੰਦਾ, ਘਿਨਾਉਣਾ ਕ੍ਰਾਈਮ ਕਰਦਾ, ਜਿੱਦਾਂ ਇਹ ਘਿਨਾਉਣਾ ਕ੍ਰਾਈਮ ਕੀਤਾ ਇਹਨਾਂ ਔਰਤਾਂ ਨੇ, ਇਹਨਾਂ ਦੀ ਇਹ ਸਜ਼ਾ ਵੀ ਇਹਨਾਂ ਨੂੰ ਸਾਲੀਆਂ ਨੂੰ ਪਾਣੀ ਵੀ ਨਾ ਦਿੱਤਾ ਜਾਵੇ। ਜੇ ਪਾਣੀ ਦਿੱਤਾ ਜਾਵੇ, ਜੋ ਪਿਸ਼ਾਬ ਕਰਦੀਆਂ, ਇਹਨਾਂ ਨੂੰ ਦੁਬਾਰਾ ਉਹ ਪਿਸ਼ਾਬ ਉਹੀ ਪੀ ਪੀਣਾ ਪੈਣਾ ਆ, ਹੈਂ। ਉਹੀ ਪਿਸ਼ਾਬ ਇਹਨਾਂ ਨੂੰ ਪੀਣਾ, ਪਾਣੀ ਨਹੀਂ ਦੇਣਾ। ਇਸ ਦੇਸ਼ ਦਾ ਪਾਣੀ ਵੀ ਨਹੀਂ ਪੀ ਸਕਦੀਆਂ, ਕਿਉਂਕਿ ਤੁਸੀਂ ਕੰਮੇ ਹੀ ਚੱਜ ਦੇ ਨਹੀਂ ਗੇ ਕੀਤੇ। ਪਿਸ਼ਾਬ ਮੁੜ ਕੇ ਫੇਰ ਦੁਬਾਰਾ ਇਹਨਾਂ ਨੂੰ ਦਿੱਤਾ ਜਾਵੇ, ਪੀਓ ਭੈਣ ਚੋਦ ਦੀ, ਹਰਾਮ ਦੀ ਦੱਲੀਓ ਤੁਸੀਂ। ਹਾਂ, ਆਹ ਕੰਮ ਕਰਦੀਆਂ ਇਹ ਆਹ ਔਰਤਾਂ, ਦੇਖ ਲਓ ਜੀ। ਹੂੰ। ਯਾਰ ਬੰਦੇ ਦਾ ਖੂਨ ਖੌਲਦਾ ਇਹੋ ਜਿਹਾ ਯਾਰ ਹਰਕਤਾਂ ਦੇਖਦੇ ਨੇ, ਠੀਕ ਹੈ। ਇਹਦੇ ਪਾਕਿਸਤਾਨ ਦੇ ਵਿੱਚ ਲਾਗ ਡਾਟਾਂ ਬਹੁਤ ਨੇ, ਤੇ ਕੋਇਟਾ ਸਾਈਡ ਦੇ ਵਿੱਚ ਹਜੇ ਵੀ ਕਬੀਲੇ ਬਣਾ ਬਣਾ ਕੇ ਰਹਿੰਦੇ ਨੇ ਬੰਦੇ, ਅਤੇ ਉਹਨਾਂ ਦੀਆਂ ਲਾਗ ਡਾਟਾਂ ਦਸ ਪੰਦਰਾਂ ਸਾਲ ਤੋਂ, ਵੀਹਾਂ ਸਾਲਾਂ ਤੋਂ ਚੱਲੀਆਂ ਆਉਂਦੀਆਂ ਨੇ। ਚੱਕਰ ਕੀ ਆ? ਕੋਈ ਮੱਝ ਖੋਲ੍ਹ ਕੇ ਤੁਸੀਂ ਲੈ ਗਏ ਸੀ ਸਾਡੀ ਪਹਿਲਾਂ, ਉਹਨਾਂ ਨੇ ਦੋ ਬੰਦੇ ਮਾਰਤੇ, ਉਹਨਾਂ ਨੇ ਤਿੰਨ ਇਹਨਾਂ ਦੇ ਮਾਰ ਦਿੱਤੇ। ਐਡੇ ਐਡੇ ਲਾਂਚਰ, ਰੋਕਟ, ਹਥਿਆਰ ਰੱਖੇ ਹੋਏ ਆ ਉਹਨਾਂ ਬੰਦਿਆਂ ਨੇ, ਡੇਰੇ ਬਣਾਏ ਹੋਏ ਨੇ, ਉਹ ਲਾਗ ਡਾਟਾਂ ਦੇ ਵਿੱਚ ਹਜੇ ਤੱਕ ਬੈਠੇ ਨੇ।
ਉਹਦੀ ਕੱਟੀ ਖੋਲ੍ਹ ਗਈ, ਉਹਦੀ ਮੱਝ ਉਹਦੇ ਪੱਠੇ ਖਾ ਗਈ। ਆਹ ਹੀ ਇਹਨਾਂ ਦੀਆਂ ਲਾਗ ਡਾਟਾਂ ਦੁਸ਼ਮਣੀਆਂ ਚੱਲੀ ਜਾਂਦੀਆਂ, ਅਕਲ ਕੋਈ ਆਉਣੀ ਕੋਈ ਨਹੀਂ ਗੀ। ਹੈਂ, ਨਮਾਜ਼ਾਂ ਪੜ੍ਹਨੀਆਂ ਪੰਜ ਪੰਜ ਟਾਈਮ, ਇਹ ਅੱਲਾ ਨੇ ਸਵੀਕਾਰ ਨਹੀਂ ਤੁਹਾਡੀਆਂ ਕਰਨੀਆਂ ਹੈਗੀਆਂ ਜਿੱਥੇ ਤੁਸੀਂ ਅੱਤਿਆਚਾਰ ਕਰਦੇ ਆ। ਨਹੀਂ ਨਹੀਂ ਨਹੀਂ, ਇਹ ਕੰਮ ਨਹੀਂ ਹੋਣਾ, ਠੀਕ ਹੈ। ਕਤਲ ਹੁੰਦੇ ਅਸੀਂ ਦੇਖੇ ਬਥੇਰੇ, ਪਰ ਐਦਾਂ ਦਾ ਘਿਨਾਉਣਾ ਕੰਮ ਮੈਂ ਹੁੰਦਾ ਨਹੀਂ ਦੇਖਿਆ। ਉਹ ਨਨਾਣ ਨਾਲ ਉਹਦੀ ਦੱਸੋ। ਹੂੰ। ਇਹਨਾਂ ਦੇ ਛਿੱਤਰ ਉਹ ਫਿਰਨਾ ਚਾਹੀਦਾ ਹਨਾ ਡੇਲੀ। ਇਹਨਾਂ ਨੂੰ ਰੋਟੀ ਵੀ ਜਿਹੜੀ ਨਸੀਬ ਨਹੀਂ ਹੋਣੀ ਚਾਹੀਦੀ ਜੇਲ੍ਹ ਦੇ ਵਿੱਚ, ਕਿਉਂਕਿ ਇਹ ਰੋਟੀ ਖਾਣ ਦੇ ਵੀ ਕਾਬਲ ਨਹੀਂ। ਇੱਕ ਟਾਈਮ ਮਾੜਾ ਜਿਹਾ ਖਾਣਾ ਦਿੱਤਾ ਤੇ ਪਾਣੀ ਦਾ ਲੀਟਰ ਕੁ ਦਿੱਤਾ ਤੇ ਮੁੜ ਕੇ ਫੇਰ ਪਿਸ਼ਾਬ ਇਹਨਾਂ ਨੂੰ ਪਿਲਾਇਆ। ਫੇਰ ਆਹ ਜਿੰਨੇ ਕ੍ਰਿਮੀਨਲ ਕੰਮ ਆ ਜੇਲ੍ਹਾਂ ਵਿੱਚ ਹੁੰਦਾ, ਮੁੜ ਮੁੜ ਕੇ ਚਲੇ ਜਾਂਦੇ ਨੇ। ਮੈਂ ਕਈ ਵਾਰੀ ਕਿਹਾ ਮੇਰੀ ਡਿਊਟੀ ਤਾਂ ਲਾਓ, ਤਿੰਨ ਕੁ ਤਿੰਨ ਕੁ ਮਹੀਨੇ ਛੱਡੋ ਤਾਂ ਸਹੀ, ਮੈਨੂੰ ਇੱਥੇ ਜੇਲ੍ਹ ਦਾ ਅਹੁਦਾ ਤਾਂ ਦਿਓ, ਕੋਈ ਚੀਜ਼ ਵੇਚ ਕੇ ਦਿਖਾ ਦਿਓ, ਨਸ਼ੀਲੇ ਪਦਾਰਥ ਜੋ ਵੀ ਹੈਗੇ ਨੇ ਕਰ ਦਿੰਦਾ ਸੋਤ। ਹੂੰ। ਇਹ ਕੰਮ ਇੱਕ ਮੈਂ ਲੁਧਿਆਣੇ ਵੀ ਹੁੰਦਾ ਦੇਖਿਆ ਸੀ, ਉਹ ਵੀ ਮੇਰੇ ਕੋਲ ਵੀਡੀਓ ਆਈ ਸੀ। ਲੁਧਿਆਣੇ ਦੇ ਵਿੱਚ ਦੋ ਕੰਮ ਹੁੰਦੇ ਮੈਂ ਦੇਖੇ ਆ। ਉਹ ਕਿਸੇ ਦੇ ਨਿਆਣਾ ਨਹੀਂ ਸੀ ਹੁੰਦਾ ਔਰਤ ਦੇ, ਕਿਸੇ ਸਾਲੇ ਸਾਧ ਪੰਡਤ ਦੇ ਕੋਲ ਚਲੇ ਗਈ ਉਹ ਚੇਲੇ ਦੇ ਕੋਲ, ਉੱਥੇ ਜਾ ਕੇ ਪੁੱਛ ਪੁੱਛ ਪਵਾ ਕੇ ਆਈ ਵੀ ਇਹਨਾਂ ਨੇ ਸਾਲਿਆਂ ਨੇ ਨਿਆਣੇ ਦੇਣੇ ਸਾਧਾਂ ਚੇਲਿਆਂ ਨੇ, ਇਹਦਾ ਹਰਾਮ ਦੇ ਘਰੋਂ ਆਪ ਕੱਢੇ ਹੁੰਦੇ, ਘਰ ਵਾਲੇ ਨੇ ਨਿਆਣਾ ਤਾਂ ਆਪ ਨਹੀਂ ਪੈਦਾ ਕਰ ਸਕਦੇ ਤੇ ਤੁਹਾਨੂੰ ਇਹਨਾਂ ਨੇ ਕਿੱਥੋਂ ਨਿਆਣੇ ਦੇ ਦੇਣੇ। ਉਹਨੇ ਕਿਤੇ ਕਹਿ ਦਿੱਤਾ ਕਿਸੇ ਨਿਆਣੇ ਦੀ ਬਲੀ ਦੇਣੀ ਆ ਤੇ ਤਾਂ ਨਿਆਣਾ ਹੋਣਾ। ਉਹਨਾਂ ਦੀ ਗੁਆਂਢ ਦੇ ਵਿੱਚ ਇੱਕ ਔਰਤ ਸੀ ਪ੍ਰੈਗਨੈਂਟ, ਪਹਿਲਾਂ ਹੋਰ ਸੀ ਦੋ, ਉਹਨਾਂ 'ਤੇ ਟਰਾਈ ਮਾਰੀ, ਉਹ ਆਈਆਂ ਨਹੀਂ। ਉਹਨਾਂ ਨੂੰ ਪਤਾ ਇਹ ਭੂਤਾਂ ਭਾਤਾਂ ਜਿਹਾਂ ਦੇ ਕੰਮ ਕਰਦੇ ਆ ਤੇ ਉਹ ਉਹਨਾਂ ਦੇ ਘਰ ਨਹੀਂ ਆਏ। ਤੇ ਇੱਕ ਔਰਤ ਹੋਰ ਗੁਆਂਢਣ ਸੀ, ਉਹ ਕਿਤੇ ਆ ਗਈ ਗਲਤੀ ਦੇ ਨਾਲ। ਉਹ ਔਰਤ ਦਾ ਇਹਨਾਂ ਨੇ ਉਹ ਜੀਂਦੀ ਔਰਤ ਨੂੰ ਦੱਸੋ ਗਲ ਘੁੱਟ ਕੇ ਹਰਿਆ ਮਾਰਿਆ ਤੇ ਦਾਤੀ ਲੈ ਕੇ ਉਹਦੇ ਪੇਟ ਦੇ ਵਿੱਚੋਂ ਬੱਚਾ ਕੱਢਿਆ, ਬੱਚਾ ਕੱਢ ਕੇ ਔਰ ਬੱਚੇ ਦੀ ਬਲੀ ਦਿੱਤੀ ਲੁਧਿਆਣੇ ਦੇ ਵਿੱਚ। ਹੂੰ। ਉਹ ਵੀ ਫੜੀਆਂ ਗਈਆਂ ਬਾਅਦ ਦੇ ਵਿੱਚ। ਆਹ ਕੰਮ ਕਰਦੇ ਨੇ ਦੱਸੋ ਇੱਦਾਂ ਦੇ ਕੰਮ। ਇੱਕ ਹੋਰ ਲੁਧਿਆਣੇ ਵਿੱਚ ਕਿਰਾਏ ਦੇ ਉੱਤੇ ਮੁੰਡਾ ਕੁੜੀ ਆਏ ਰਹਿਣ ਵਾਸਤੇ, ਕੋਈ ਬਜ਼ੁਰਗ ਜੋੜਾ ਰਹਿੰਦਾ ਸੀ ਉੱਥੇ ਅਤੇ ਕਿਰਾਏ ਦੇ ਉੱਤੇ ਰੈਂਟ ਦੇ ਉੱਤੇ ਕਮਰਾ ਲਿਆ ਉਹਨਾਂ ਨੇ ਅਤੇ ਮਹੀਨੇ ਵਿੱਚ ਦਾਅ ਪੇਚ ਲਾਇਆ ਵੀ ਜਨਾਨੀ ਦੇ ਸੋਨੇ ਦੀ ਵੰਗ ਪਾਈ, ਉਹਨਾਂ ਵਾਲੀ ਚੈਨੀ ਆ ਅਤੇ ਘਰ ਵਾਲਾ ਉਹਦਾ ਕਿਤੇ ਗਿਆ ਬਾਹਰ ਅਤੇ ਮਗਰੋਂ ਦੋਨਾਂ ਨੇ ਰਲ ਕੇ ਉਹਦਾ ਗਲ ਘੁੱਟ ਕੰਧ ਸਿਰ ਮਾਰ ਮਾਰ ਕੇ ਮਾਰਦੇ ਪੇਟੀ ਦੇ ਵਿੱਚ, ਉਹਦੀ ਪੇਟੀ ਵਿੱਚ ਬੰਦ ਕਰਕੇ ਅਤੇ ਉਹ ਪੈਸੇ ਪੂਸੇ ਸੋਨਾ ਸੋਨਾ ਲੈ ਕੇ ਚਲੇ ਗਏ। ਬਾਅਦ ਦੇ ਵਿੱਚ ਉਹ ਫਰਾਰ ਹੀ ਹੋ ਗਏ, ਲੱਭੇ ਹੀ ਨਹੀਂ। ਬਿਨਾਂ I D ਤੋਂ ਕਿਸੇ ਬੰਦੇ ਨੂੰ ਘਰ ਦਾ ਰੂਮ ਰੈਂਟ ਕੁਛ ਨਾ ਦਿਓ, ਨਾ ਕੰਮ 'ਤੇ ਰੱਖੋ। ਹੂੰ। ਇਹ ਕ੍ਰਿਮੀਨਲ ਲੋਕ ਹੁੰਦੇ ਨੇ। ਹੂੰ। ਅਤੇ ਆਹ ਪਾਕਿਸਤਾਨ ਦੇ ਵਿੱਚ ਆਹ ਦੇਖ ਲਓ ਹਾਲਾਤ ਤੁਸੀਂ, ਇੱਦਾਂ ਜੇ ਔਰਤਾਂ 'ਤੇ ਐਡਾ ਅੱਤਿਆਚਾਰ ਹੁੰਦਾ, ਜਿਸ ਕੰਟਰੀ ਦੇ ਪੀ ਐਮ ਹੋਵੇ ਉਹਨੂੰ ਵਾਲਾਂ ਤੋਂ ਫੜ ਕੇ ਘੜੀਸ ਘੜੀਸ ਕੇ ਗੱਡੀ ਵਿੱਚ ਸੁੱਟਿਆ ਜਾਵੇ, ਪੀ ਐਮ ਦੇ ਨਾਲ ਤੁਸੀਂ ਇੱਦਾਂ ਦਾ ਕੰਮ ਕਰੋ ਅਤੇ ਔਰਤਾਂ ਤਾਂ ਤੁਹਾਡੇ ਮੂਹਰੇ ਕੁਛ ਵੀ ਹੈ ਨਹੀਂ ਗੀ, ਠੀਕ ਹੈ ਕਿ ਨਹੀਂ?
ਔਰਤਾਂ ਕੁਛ ਵੀ ਹੈ ਨਹੀਂ ਤੁਹਾਡੇ ਕੋਲ। ਪੀ ਐਮ ਦੀ ਤੁਸੀਂ ਰਿਸਪੈਕਟ ਇੱਦਾਂ ਕਰਨੀ ਆਰਮੀ ਨੇ ਬਾਲਾਂ ਤੋਂ ਫੜ ਫੜ ਕੇ ਘੜੀਸ ਕੇ, ਇਮਰਾਨ ਪ੍ਰੈਜ਼ੀਡੈਂਟ ਬਣਿਆ ਸੀ ਇਹਨਾਂ ਦਾ, ਉਹਨੂੰ ਆਰਮੀ ਵਾਲਿਆਂ ਖਿੱਚ ਧੂ ਕਰਕੇ ਉਹ ਗੱਡੀ 'ਚ ਬਾਲਿਆ, ਉਹ ਜੇਲ੍ਹ ਵਿੱਚ ਦਿੱਤਾ। ਕੇਸ ਕੋਈ ਹੈ ਕੋਈ ਨਹੀਂ ਗਾ, ਠੀਕ ਹੈ। ਜੇ ਕੋਈ ਬੰਦਾ ਕੰਮ ਕਰਦਾ ਦੇਸ਼ ਦਾ, ਚੰਗਾ ਕੰਮ ਕਰਦਾ, ਉਹਦੇ ਸਾਲੇ ਦੁਸ਼ਮਣ ਬਹੁਤ ਬਣਦੇ ਆ। ਜੋ ਕੋਈ ਬੇਈਮਾਨੀਆਂ ਕਰਦਾ, ਕੋਈ ਚਿੱਟੇ ਦੀ ਸਪਲਾਈ ਕਰਦਾ, ਕੋਈ ਨਸ਼ੇ ਦੀ ਸਪਲਾਈ ਕਰਦਾ, ਉਹਦੇ ਯਾਰ ਦੋਸਤ ਬੜੇ ਹੋਣਗੇ। ਜੋ ਕ੍ਰਿਮੀਨਲ ਕੰਮ ਕਰਦਾ, ਉਹਦੇ ਯਾਰ ਦੋਸਤ, ਚੰਗਾ ਕੰਮ ਕੋਈ ਦੇਸ਼ ਲਈ ਕਰੇ, ਉਹ ਉਹਦੀ ਹੈਲਪ ਨਹੀਂ ਕਰਨੀ ਹੈਗੀ। ਉਹ 'ਤੇ ਕੇਸ ਧੱਕੇ ਜੋੜਨ ਨਾਲ ਹੀ ਪਾਈ ਜਾਂਦੇ ਨੇ, ਹੈਂ। ਜਿਹੜੇ ਤੁਹਾਡੇ ਉੱਤੇ ਇਹਨਾਂ ਉੱਤੇ ਪਹਿਲਾਂ ਕੇਸ ਪਏ ਵਾ, ਉਹਨਾਂ ਦੀ ਕੋਈ ਜਾਂਚ ਨਹੀਂ ਹੋਣੀ। ਉਹਦਾ ਹੁਣ ਬਹਾਨਾ ਲਾ ਤਾ ਕੋਰਟ ਦਾ ਫੈਸਲਾ ਹੋਊਗਾ, ਆਹ ਉਹ ਸਾਰਿਆਂ ਕੇਸਾਂ 'ਚ ਬਰੀ ਹੋ ਗਿਆ ਅਤੇ ਹੁਣ ਹੋਰ ਹੀ ਕੋਈ ਕਹਿੰਦੇ ਵੀ ਸਾਡੇ ਨਾਲ ਰਲ ਵੀ ਅੱਗੇ ਤੋਂ ਬੋਲੀ ਨਾ, ਛੱਡ ਦੇਵਾਂਗੇ। ਲੈ ਆਹ ਕੋਈ ਕੰਮ ਹੁੰਦਾ? ਜਿਸ ਨਾਲ ਪਬਲਿਕ ਨਾਲ ਵਾ, ਉਹ ਉਹਨਾਂ ਨੂੰ ਚੰਗਾ ਲੱਗਦਾ, ਇਹੋ ਜਿਹਾ ਪੀ ਐਮ ਆਉਣਾ ਚਾਹੀਦਾ। ਨਹੀਂ, ਇਹਨਾਂ ਨੂੰ ਕ੍ਰਿਮੀਨਲ ਪੀ ਐਮ ਆਉਣੇ ਚਾਹੀਦੇ, ਜਿਨ੍ਹਾਂ ਦੇ ਅਰਬਾਂ ਖਰਬਾਂ ਰੁਪਇਆਂ ਦੀਆਂ ਪ੍ਰੋਪਰਟੀਆਂ ਹੋਣ, ਉਹ ਤੁਹਾਨੂੰ ਚੰਗੇ ਲੱਗਦੇ। ਦੇਸ਼ ਨੇ ਤਰੱਕੀ ਫਿਰ ਕੀ ਕਰਨੀ? ਸੋਚ ਹੀ ਤੁਹਾਡੀ ਇੱਦਾਂ ਦੀ ਹੈ, ਨਹੀਂ ਕਰ ਸਕਦੇ ਨਾ, ਠੀਕ ਹੈ ਨਾ। ਸੋਚ ਸਮਝ ਕੇ ਕੋਈ ਕੰਮ ਕਰੋ, ਕੋਈ ਅਕਲ ਨੂੰ ਹੱਥ ਮਾਰੋ ਤੁਸੀਂ। ਹੂੰ ਆਹ ਕੰਮ ਔਰਤਾਂ ਕਰਦੀਆਂ ਚੰਗੀਆਂ ਲੱਗਦੀਆਂ? ਹੂੰ ਹੋਰ ਵੀ ਬਹੁਤ ਕੰਮ ਹੁੰਦੇ ਨੇ ਇੱਦਾਂ ਦੇ, ਕੋਈ ਕੇਸ ਆਉਂਦੇ ਹੀ ਨਹੀਂ ਗੇ ਹੈਗੇ ਕੋਰਟਾਂ ਦੇ ਵਿੱਚ, ਕਈਆਂ ਕੋਲ ਪੈਸਾ ਹੀ ਨਹੀਂ ਹੁੰਦਾ, ਕੋਈ ਪੇ ਇਨਸਾਫ ਮੰਗਦਾ ਆਪਣੀ ਕੁੜੀ ਦਾ, ਕੋਈ ਅੱਗ ਦੇ ਨਾਲ ਜਾਲ ਦਿੰਦਾ, ਕੋਈ ਇੱਦਾਂ ਕਰ ਦਿੰਦਾ, ਉਹਨਾਂ ਕੋਲ ਪੈਸਾ ਹੀ ਨਹੀਂ ਹੁੰਦਾ ਕੋਰਟ ਵਿੱਚ ਪਹੁੰਚਣ ਦਾ, ਉਹ ਲਾ ਹੀ ਨਹੀਂ ਸਕਦਾ। ਇਸ ਕਰਕੇ ਉਹ ਕੇਸ ਹੀ ਜਿਹੜਾ ਰਫਾ ਹੋ ਜਾਂਦਾ, ਠੀਕ ਹੈ ਕਿ ਨਹੀਂ? ਚਲੋ ਹੋਰ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, thank you ਕਰਦਾ। ਪਰ ਬੰਦੇ ਚੰਗੇ ਨੇ ਪਾਕਿਸਤਾਨੀ, ਸਾਡੇ ਭਰਾ ਪੰਜਾਬੀ ਜਿੰਨੇ ਬੰਦੇ ਬੰਦੇ ਨਾਈਸ ਨੇ, ਚੰਗੇ ਨੇ ਬੰਦੇ। ਇੰਡੀਆ ਤੋਂ ਬੰਦੇ ਜਾਂਦੇ ਨੇ, ਬਹੁਤ ਜ਼ਿਆਦਾ ਰਿਸਪੈਕਟ ਕਰਦੇ ਨੇ। ਸਾਡੇ ਤਾਂ ਸਾਡੇ ਰਿਸ਼ਤੇਦਾਰ ਨਹੀਂ ਇੰਨੀ ਰਿਸਪੈਕਟ ਕਰਦੇ ਜਿੰਨੀ ਇਹ ਬੰਦੇ ਰਿਸਪੈਕਟ ਕਰਦੇ ਨੇ ਸਾਡੇ ਬੰਦਿਆਂ ਦੀ। ਉੱਥੇ ਜਾ ਕੇ ਹੈਂ ਚਾਹਾਂ ਪਿਲਾਉਂਦੇ ਨੇ, ਬਰਫੀਆਂ ਲਿਆਉਂਦੇ ਨੇ, ਲੱਡੂ ਲਿਆਉਂਦੇ ਨੇ, ਘਰ ਦੇ ਵਿੱਚ ਠਹਿਰਾਉਂਦੇ ਨੇ ਅਤੇ ਉੱਥੇ ਜਾ ਕੇ ਸੇਵਾ ਚੰਗੀ ਕਰਦੇ ਨੇ। ਬੰਦੇ ਵੈਰੀ ਨਾਈਸ ਨੇ, ਕੋਈ ਚੱਕਰ ਨਹੀਂ। ਇਹ ਸਾਡੇ ਹੀ ਆ ਸਾਲੇ ਬਾਰਡਰਾਂ ਦੇ ਉੱਤੇ ਲਾਇਆ ਇਹਨਾਂ ਨੇ ਵੀ ਆਉਣ ਨਹੀਂ ਦੇਣੇ, ਆਹ ਨਹੀਂ ਆਉਣ ਦੇਣਾ। ਬਾਰਡਰ ਇੱਥੇ ਖੋਲ੍ਹੇ ਜਾਣ, ਯੂਰਪ ਦੀਆਂ ਕੰਟਰੀਆਂ ਉਨੱਤੀ ਕੰਟਰੀ, ਜਿਹੜਾ ਮਰਜ਼ੀ ਚਲੇ ਜਾਓ, ਜਿੱਥੇ ਮਰਜ਼ੀ ਜਾਵੇ ਆਵੇ ਜਾਵੇ, ਕੋਈ ਪੁੱਛਦਾ ਹੀ ਕੋਈ ਨਹੀਂ ਕੌਣ ਭਾਈ, ਕਿੱਧਰ ਕਿੱਦਾਂ, ਕੀ ਹਾਲ ਚਾਲ, ਪਾਸਪੋਰਟ ਕਿੱਥੇ ਹੈ, ਕੋਈ ਨਹੀਂ ਪੁੱਛਦੇ ਹੈਗੇ। ਸਾਡੇ ਵੀਜ਼ੇ ਹੈਗੇ ਆ, ਤੂੰ ਪਾਕਿਸਤਾਨ ਕਰਨ ਕੀ ਗਿਆ, ਤੇਰੇ ਅੱਤਵਾਦੀਆਂ ਨਾਲ ਕੰਟੈਕਟ ਹੈ, ਫਲਾਨੇ, ਆਹ ਹੀ ਕੇਸ ਪਾਈ ਜਾਣਗੇ। ਬਾਰਡਰ ਫਰੀ ਕਰੋ, ਠੀਕ ਹੈ। ਕੋਈ ਬੰਗਲਾਦੇਸ਼ੀ ਨੇੜੇ ਸਰਹੱਦ 'ਤੇ ਫੜਿਆ ਗਿਆ, ਉਹ 'ਤੇ ਕੇਸ ਪਾ ਦਿੰਦੇ ਦੇਸ਼ ਧਰੋਹੀ ਦਾ, ਆਰਮੀ ਵਾਲੇ ਫੜ ਲੈਂਦੇ ਨੇ ਵੀ ਤੂੰ ਬਾਰਡਰ ਕ੍ਰੋਸ ਕਰਨਾ, ਫਲਾਨਾ ਆਹ ਕਰਨਾ। ਬਾਰਡਰ ਖੋਲ੍ਹੋ ਸਾਰੇ, ਕੀ ਕਰਨਗੇ, ਕੀ ਲੈ ਆਉਣਗੇ? ਤੁਸੀਂ ਕਾਹਦੇ ਤਨਖਾਹਾਂ ਲੈਂਦੇ? ਚੈੱਕ ਕਰੋ ਗੱਡੀ, ਠੀਕ ਹੈ। ਪੰਜ ਸੱਤ ਦਿਨ ਰਹਿ ਕੇ, ਦੋ ਦਿਨ ਰਹਿ ਕੇ ਉੱਥੇ ਚਲੇ ਜਾਣਗੇ, ਸਮਾਨ ਖਰੀਦਣਗੇ, ਕੋਈ ਟੈਕਸ ਨਹੀਂ। ਗੱਡੀਆਂ ਇਹ ਲੈ ਕੇ ਜਾਣ, ਤੁਸੀਂ ਪਾਕਿਸਤਾਨ ਤੋਂ ਲਿਆਓ, ਤੁਸੀਂ ਇੱਧਰ ਨੂੰ ਜਾਓ, ਕੀ ਕਾਹਦੀ ਦੁਸ਼ਮਣੀ ਹੈ ਸਾਡੀ? ਸਾਲੇ ਤੁਸੀਂ ਸਾਨੂੰ ਜਿਹੜਾ ਤੰਗ ਕੀਤਾ ਪਿਆ। ਹਾਂ, ਸਾਡੇ ਵਿੱਚ ਜ਼ਹਿਰਾਂ ਘੋਲੀਆਂ ਆ ਗੌਰਮੈਂਟਾਂ ਨੇ, ਠੀਕ ਹੈ। ਜੇ ਇਹ ਇੱਦਾਂ ਦੇ ਕੰਮ ਨਾ ਕਰਨ ਤਾਂ ਫਿਰ ਇਹਨਾਂ ਨੂੰ ਦੇਸ਼ ਦੀ ਪਾਵਰ ਹੀ ਨਹੀਂ ਚੱਲਣੀ ਹੈਗੀ। ਹੈਂ, ਤੁਸੀਂ ਤਾਂ ਬੋਲਦੇ ਹੀ ਨਹੀਂ ਹੈਗੇ, ਆਹ ਨਹੀਂ ਕਰਦੇ ਹੈਗੇ, ਉਹ ਨਹੀਂ ਕਰਦੇ ਹੈਗੇ। ਇਹ ਸਾਨੂੰ ਹੀ ਲੜਾਉਂਦੇ ਨੇ ਪਬਲਿਕ ਨੂੰ, ਆਪ ਸਾਲੇ ਜੱਫੀਆਂ ਪਾਉਂਦੇ ਨੇ, ਮਿਲਦੇ ਨੇ ਉੱਥੇ ਜਾ ਕੇ, ਗਲ ਬੱਕੜੀਆਂ ਪਾਉਂਦੇ ਨੇ, ਹਾ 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 ਕਰਦੇ ਨੇ। ਸਾਡੀ ਵਾਰੀ ਸਾਲੇ ਉਹ ਤੁਹਾਨੂੰ ਕੀ ਪ੍ਰੋਬਲਮ ਪੈਂਦੀ ਹੈ? ਸੱਪ ਲੜਦੇ ਸਾ ਸਾਡੀ ਵਾਰੀ ਜੇ ਅਸੀਂ ਜੱਫੀ ਪਾ ਲਈ ਹੈ। ਸਾਡੇ ਬਜ਼ੁਰਗ ਚਲੇ ਗਏ, ਉਹ ਬਜ਼ੁਰਗ ਉੱਧਰੋਂ ਆ ਗਏ ਪੁਰਾਣੇ, ਉਹ ਪਿੰਡ ਦੇਖਦੇ ਆਪਣੇ, ਖੁਸ਼ ਹੋਣਗੇ ਸਾਡੇ ਆ ਇੱਥੇ ਅਸੀਂ ਇਹਨਾਂ ਪਿੰਡਾਂ ਵਿੱਚ ਰਹਿੰਦੇ ਸੀਗੇ, ਇੱਥੇ ਹੀ ਰਹਿੰਦੇ ਸੀਗੇ। ਉਹ ਤਰਸਦੇ ਫਿਰਦੇ ਜਾਣ ਨੂੰ, ਸਾਡੇ ਜਾਣ ਨੂੰ ਤਰਸਦੇ ਫਿਰਦੇ, ਮਰ ਗਏ, ਉਮਰਾਂ ਲੰਘ ਗਈਆਂ, ਇਹਨਾਂ ਦੇ ਸਾਲਿਆਂ ਨੇ ਬਾਰਡਰ ਹੀ ਨਹੀਂ ਖੋਲ੍ਹੇ ਹੈਗੇ। ਹੈ ਕੀ ਕੰਮ ਹੈ? ਉਨੱਤੀਆਂ ਕੰਟਰੀਆਂ ਦਾ ਬਾਰਡਰ ਖੋਲ੍ਹਿਆ, ਕੀ ਇਹ ਨਸ਼ੇ ਲਿਆਉਂਦੇ ਨੇ, ਸਪਲਾਈ ਕਰਦੇ ਨੇ ਇੱਧਰ ਆਣ ਕੇ ਵੀ ਇੱਥੇ ਸਾਲੇ ਇਹਨਾਂ ਨਸ਼ਾ ਹੀ ਲੈ ਕੇ ਆਉਣਾ ਹੈ। ਹੋਰ ਕੋਈ ਆ ਸਕਦੇ, ਮਿਲ ਸਕਦੇ ਆ, ਹੋਰ ਇਹਨਾਂ ਦੇ ਮੁਸਲਮਾਨ ਭਰਾ ਇੰਡੀਆ ਵਿੱਚ ਰਹਿੰਦੇ ਨੇ, ਉਹ ਮਿਲ ਸਕਦੇ ਇੱਕ ਦੂਜੇ ਨੂੰ। ਸਾਡੇ ਆ ਉਹ ਅਸੀਂ ਜਾ ਸਕਦੇ ਹਾਂ, ਸਾਡੇ ਗੁਰਦੁਆਰੇ ਉੱਥੇ ਅਸੀਂ ਜਾ ਸਕਦੇ ਬਿਨਾਂ ਵੀਜ਼ੇ ਤੋਂ, ਕੋਈ ਪ੍ਰੋਬਲਮ ਨਹੀਂ। ਫਿਰ ਲਾਈਨਾਂ ਵਿੱਚ ਲੱਗਦੇ ਆ ਫਲਾਣਾ, ਇੱਥੇ ਤਾਂ ਕੋਈ ਖੜਾ ਹੀ ਨਹੀਂ ਗਾ, ਚੈਕਿੰਗ ਹੀ ਨਹੀਂ ਕਰਦੇ ਕੋਈ। ਤੁਹਾਨੂੰ ਬਾਹਲੇ ਖਤਰੇ ਪੈ ਜਾਂਦੇ ਨੇ। ਹੈਂ, ਬਸ ਉੱਥੇ ਇੱਕ ਲੱਤ ਚੱਕ ਲਈ ਸ਼ਾਮ ਨੂੰ ਆਰਮੀ ਵਾਲਿਆਂ ਨੇ, ਆਹ ਕਿਹਦੀ ਉੱਚੀ ਆ, ਆਹ ਕਿਹਦੀ ਨੀਵੀਂ ਆ, ਉੱਥੇ ਕਰ ਕੁਰ ਕੇ ਸ਼ਾਮ ਨੂੰ ਸੱਤ ਕੁ ਵਜੇ ਝੰਡਾ ਲਹਿਰਾ ਦਿੱਤਾ। ਬਸ ਲੱਤਾਂ ਹੀ ਚੱਕੀ ਜਾਵੋ ਇੱਕ ਦੂਜੇ ਦੀ, ਐਨੇ ਵੱਧ ਚੱਕ ਲਈ ਉੱਤੇ ਨੂੰ, ਐਨੇ ਥੱਲੇ ਨੂੰ ਕਰ ਲਈ ਆ, ਬਸ ਆਹੀ ਕੰਮ ਆ। ਉਹ ਕਰ ਕੁਰ ਕੇ ਫੇਰ ਉਹਨੂੰ ਉਤਾਰ ਜੇ ਨੂੰ ਬੰਦ ਕਰ ਦਿਓ ਗੇਟ, ਠੀਕ ਹੈ। ਚਲੋ ਹੋਰ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, thank you. ਕੋਈ ਵੀ ਕੰਮ ਕਰਨਾ ਪਹਿਲਾਂ ਸੋਚ ਸਮਝ ਕੇ ਕਰਿਆ ਕਰੋ। ਕ੍ਰਿਮੀਨਲ ਕੰਮ ਉੜ ਕੇ ਆਈ ਜਾਣਾ ਹੁਣ, ਜਿੱਡੇ ਮਰਜ਼ੀ ਸ਼ਾਸਤਰ ਚਲਾਕ ਨਾ ਬਣੋ। ਇਹਨਾਂ ਕ੍ਰਿਮੀਨਲ ਦਾ ਸਜ਼ਾ ਉਸੇ ਵੇਲੇ ਸਾਲੀ ਗੋਲੀ ਮਾਰ ਦਿਓ, ਖਤਮ। ਜੇਲ੍ਹ ਦੇ ਵਿੱਚ ਹੈ ਨਹੀਂ ਸਾਡੇ ਕੋਲ ਇੰਨਾ ਪੈਸਾ ਇਨਕਮ ਟੈਕਸ ਦੇਣ ਨੂੰ, ਅਸੀਂ ਦਿੰਦੇ ਹਾਂ ਅਤੇ ਇਹਨਾਂ ਨੂੰ ਰੋਟੀਆਂ ਖਿਲਾਈ ਜਾਓ, ਵਿਹਲੇ ਨੂੰ ਪਾਲੀ ਜਾਵੋ, ਸਾਲਿਆਂ ਨੂੰ ਵੇਟ ਚੁਕਾਈ ਜਾਵੋ ਅੰਦਰ। ਹੈਂ, ਅੰਦਰ ਮੋਬਾਈਲ ਟੈਲੀਫੋਨ 'ਤੇ ਕੰਡਕਟ ਕਰੀ ਜਾਂਦੇ ਨੇ, ਲੁੱਟ ਖੋਹਾਂ ਕਰੀ ਜਾਂਦੇ ਨੇ, ਗੋਲੀਆਂ ਚਲਾਈ ਜਾਂਦੇ ਨੇ, ਬੰਦੇ ਮਰਾਈ ਜਾਂਦੇ ਨੇ, ਪੈਸੇ ਲੈ ਕੇ। ਨਾ ਜੇਲ੍ਹਾਂ ਵਿੱਚ ਕੰਮ ਕੀ ਆ? ਜਿਹੜਾ ਕੋਈ ਕ੍ਰਿਮੀਨਲ ਕੰਮ ਵਿੱਚ ਗਿਆ, ਨਾਲ ਹੀ ਸਾਫ਼ ਉਸੇ ਵੇਲੇ ਖਤਮ, ਕੋਈ ਚੱਕਰ ਨਹੀਂ ਗਾ ਹੈਗਾ। Okay, thank you, bye bye.